ਹਾਂਜੀ, ਸਤਿ ਸ੍ਰੀ ਅਕਾਲ।
ਵੀਰ ਮੇਰੇ, ਕੀ ਹਾਲ ਆ? ਅੱਛਾ, ਇੱਕ ਨੀਗਾ, ਬਹੁਤ ਵੀਰਾਂ ਦੇ ਮੈਨੂੰ ਮੈਸੇਜ ਆਉਂਦੇ ਆ, ਸਵਾਲ ਆਉਂਦੇ ਆ, ਹਨਾ। ਬਹੁਤ ਵੀਰਾਂ ਨਾਲ ਇਹ ਹੋਈ ਵੀ ਆ, ਹੋਈ ਵੀ ਜਾਂਦੀ ਆ, ਜਿਹੜੇ ਨਵੇਂ ਆ ਰਹੇ ਆ, ਵੀ ਭਾਈ ਮਾਲਕ ਕਿੱਟ ਨਹੀਂ ਜਮ੍ਹਾਂ ਕਰਾਉਂਦਾ, ਮਾਲਕ ਪਰਫਾਤੂਰੇ ਨਹੀਂ ਲੈ ਕੇ ਜਾਂਦਾ, ਹਨਾ, ਮਾਲਕ ਮੁੱਕਰ ਗਿਆ। ਇਹਦੇ ਵਿੱਚੋਂ 50% ਨਹੀਂ ਆਪਾਂ ਕਹਿ ਸਕਦੇ, 50% ਤੋਂ ਵੀ ਵੱਧ ਮਾਲਕ ਦਾ ਇਹਦੇ ਵਿੱਚ ਕਸੂਰ ਹੈ ਨਹੀਂਗਾ। ਇਹ ਕਸੂਰ ਹੈਗਾ ਤਾਂ ਸਾਰਾ ਤੁਹਾਡੇ ਵਿਚੋਲੇ ਦਾ, ਜਿਹੜਾ ਤੁਸੀਂ ਏਜੰਟ ਵਿੱਚ ਪਾਇਆ। ਮਾਲਕ ਦੇ ਆਪਣੇ ਵਿੱਚ ਜਿਹੜਾ ਤੁਹਾਡਾ ਏਜੰਟ ਆ ਨਾ, 80% ਕਸੂਰ ਉਹਦਾ। ਉਹ ਮਾਲਕ ਨੂੰ ਉਹਦਾ ਪੇਮੈਂਟ ਵਗੈਰਾ ਕਰਨ ਦੀ ਬਜਾਏ ਮਾਲਕ ਨੂੰ ਦੱਸਣਾ ਹੀ ਨਹੀਂ ਚਾਹੁੰਦਾ। ਮਾਲਕ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂਗਾ ਵੀ ਮੇਰਾ ਬੰਦਾ ਆਇਆ ਵੀ ਹੈ ਕੋਈ।
ਇਹ ਆਪਣੇ ਵਾਲੇ ਜਿਹੜੇ
ਚੋਰ ਠੱਗ ਬੈਠੇ ਆ ਨਾ ਇੱਥੇ, ਇਹ ਉਹਨਾਂ ਦੇ ਸਾਰਾ ਕਸੂਰ ਆ। ਉਹ ਮੜ੍ਹ ਮਾਲਕ ਤੇ ਦਿੰਦੇ ਆ, ਮਾਲਕ ਦੇ ਸਿਰ ਤੇ ਵੀ ਉਹ ਨਹੀਂ ਜਾਂਦਾ ਗਾ, ਉਹ ਮੁੱਕਰ ਗਿਆ, ਉਹ ਮਰ ਗਿਆ। ਨਹੀਂ, 100 ਚੋਂ 80% ਬੰਦਿਆਂ ਨਾਲ ਇਦਾਂ ਹੋ ਰਹੀ ਆ ਵੀ ਮਾਲਕ ਨੂੰ ਤਾਂ ਪਤਾ ਹੀ ਨਹੀਂਗਾ ਬਈ ਸਾਡਾ ਬੰਦਾ ਆਇਆ ਵਿਆ।
ਸੋ ਵੀਰ ਮੇਰੋ, ਕਿਵੇਂ ਨਾ ਕਿਵੇਂ ਕਰਕੇ
ਆਪਣੀ ਪਹਿਲੀ ਕਿੱਟ, ਪਹਿਲਾ ਪਰਫਾਤੂਰਾ ਜ਼ਰੂਰ ਕਰਵਾਓ, ਹਨਾ, ਕਿਵੇਂ ਨਾ ਕਿਵੇਂ ਕਰਕੇ। ਇਹ ਸਾਰਾ ਇੱਥੋਂ ਦੇ ਠੱਗ ਏਜੰਟਾਂ ਦਾ ਰਚਾਇਆ ਹੋਇਆ ਖੇਡ ਹੈਗਾ। ਸਤਿ ਸ਼੍ਰੀ ਅਕਾਲ।